Australia study visa ਦੀ ਗੱਲ ਕਰਾਂਗੇ। ਜੁਲਾਈ ਇਨਟੇਕ ਤੇ ਫੋਕਸ ਕਰ ਰਹੇ ਨੇ ਸਾਰੇ ਸਟੂਡੈਂਟ, ਪਰ ਅਗਰ ਆਪਾਂ ਨਾਲ ਹੀ ਟ੍ਰੈਂਡ ਜਾਣਨ ਦੀ ਕੋਸ਼ਿਸ਼ ਕਰੀਏ ਕਿ ਸਕਸੈਸ ਰੇਟ ਕਿਸ ਤਰ੍ਹਾਂ ਦਾ ਦੇਖਣ ਦੀ ਉਮੀਦ ਕੀਤੀ ਜਾ ਸਕਦੀ ਹੈ ਜੁਲਾਈ ਇਨਟੇਕ ਨੂੰ ਲੈ ਕੇ, ਸਟੂਡੈਂਟ ਦੇ ਮਨ ਵਿੱਚ ਜ਼ਰੂਰ ਇੱਕ ਪਿਕਚਰ ਬਣੀ ਹੋਈ ਹੈ, ਕਿਉਂਕਿ ਪਿੱਛੇ ਜਿਸ ਤਰ੍ਹਾਂ ਦੇ ਰਿਜ਼ਲਟ ਆਏ ਸੀ, ਅ, ਲੱਗ ਰਿਹਾ ਸੀ ਕਿ ਜ਼ਿਆਦਾ ਜੋ ਹੈ ਵੀਜ਼ਾਸ ਸਟੂਡੈਂਟਸ ਨੂੰ ਨਹੀਂ ਦਿੱਤੇ ਜਾ ਰਹੇ ਨੇ australia ਵੱਲੋਂ। ਪਰ ਹੁਣ ਦੀ ਸਥਿਤੀ ਅਗਰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਅੱਜਕੱਲ ਅਸੀਂ ਦੇਖ ਰਹੇ ਹਾਂ ਕਿ ਹਰ ਇਨਟੇਕ ਦੇ ਨਾਲ ਜੋ ਹੈ ਕੁਛ ਨਾ ਕੁਛ ਟ੍ਰੈਂਡ ਚੇਂਜ ਜ਼ਰੂਰ ਹੋ ਰਹੇ ਨੇ ਹਰ ਇੱਕ ਕੰਟਰੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤੇ ਅੱਜ ਆਪਾਂ australia study visa ਦੀ ਗੱਲ ਕਰ ਰਹੇ ਹਾਂ। ਕਿਸ ਤਰ੍ਹਾਂ ਦਾ ਮਾਹੌਲ ਹੁਣ ਬਣਿਆ ਜ਼ਰੂਰ ਲੱਗ ਰਿਹਾ ਹੈ। ਜੁਲਾਈ ਇਨਟੇਕ ਲਈ ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਕਿਹੜੀ ਗੱਲਾਂ ਦਾ ਇੱਥੇ ਸਟੂਡੈਂਟ ਨੇ ਧਿਆਨ ਜ਼ਰੂਰ ਦੇਣਾ ਹੈ, ਕਿਹੜੀਆਂ ਗਲਤੀਆਂ ਬਿਲਕੁਲ ਵੀ ਨਹੀਂ ਕਰਨੀਆਂ ਨੇ, ਸਕਸੈਸ ਰੇਟ ਕਿਵੇਂ ਦਾ ਰਹਿ ਸਕਦਾ ਹੈ, ਕਿਵੇਂ ਦੀ ਉਮੀਦ ਕੀਤੀ ਜਾ ਸਕਦੀ ਹੈ, ਇਸ ਉੱਪਰ ਗੱਲ ਕਰਾਂਗੇ ਅੱਜ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। Australia study visa ਨੂੰ ਲੈ ਕੇ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਚੋਪੜਾ ਕੰਸਲਟੈਂਸੀ ਤੋਂ ਅਬਰੋਡ ਐਜੂਕੇਸ਼ਨ ਐਡਵਾਈਜ਼ਰ ਮਿਸਟਰ ਉਦਿਤ ਚੋਪੜਾ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਉਦਿਤ ਜੀ, ਜ਼ਰੂਰ australia study visa ਦੀ ਗੱਲ ਕਰ ਰਹੇ ਹਾਂ, ਜੁਲਾਈ ਇਨਟੇਕ ਤੇ ਫੋਕਸ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਜ਼ਰੂਰ ਇਹ ਦੱਸੋ ਟ੍ਰੈਂਡ ਫਿਲਹਾਲ australia ਦਾ ਚੱਲ ਕਿਵੇਂ ਦਾ ਰਿਹਾ ਹੈ, ਕਿਵੇਂ ਦਾ ਸਕਸੈਸ ਰੇਟ ਆਪਾਂ ਹੁਣ ਦੇਖ ਪਾ ਰਹੇ ਹਾਂ ਜਾਂ ਅੱਗੋਂ ਆਪਾਂ ਹੁਣ ਉਮੀਦ ਕਰ ਸਕਦੇ ਹਾਂ। ਜਿਨ੍ਹਾਂ ਸਟੂਡੈਂਟਸ ਨੇ ਜੁਲਾਈ ਇਨਟੇਕ ਲਈ ਅਪਲਾਈ ਕਰਨਾ ਹੈ, ਕਿਹੜੀ ਗੱਲਾਂ ਦਾ ਧਿਆਨ ਦੇਣ, ਕਿਹੜੀਆਂ ਗਲਤੀਆਂ ਬਿਲਕੁਲ ਵੀ ਨਾ ਕਰਨ?
ਦੇਖੋ ਮੈਮ, ਕੁਝ ਚੀਜ਼ਾਂ ਚੰਗੀਆਂ ਹੋ ਰਹੀਆਂ, ਕੁਝ ਚੀਜ਼ਾਂ ਮਾੜੀ ਹੋ ਰਹੀਆਂ, because ਤੁਹਾਨੂੰ ਤੁਸੀਂ ਅਸੈਸਮੈਂਟ ਲੈਵਲ ਅਪਡੇਟ ਹੋਈ ਹੈ, ਤੁਹਾਨੂੰ ਪਤਾ ਹੋਣਾ, ਅ, ਜਿਹਦੇ ਵਿੱਚ ਕਾਫੀ ਚੰਗੀ universities ਨੂੰ ਲੈਵਲ ਟੂ ਤੇ ਕਰ ਦਿੱਤਾ ਗਿਆ ਹੈ। ਆਰਐਮਆਈਟੀ ਨੂੰ ਲੈਵਲ ਟੂ ਤੇ ਕਰ ਦਿੱਤਾ ਗਿਆ ਹੈ, ਸੀ ਸੀਐਸਯੂ ਨੂੰ, ਸੀਡੀਯੂ ਨੂੰ ਲੈਵਲ ਟੂ ਤੇ ਕਰ ਦਿੱਤਾ ਗਿਆ ਹੈ। ਸੋ I think ਕਾਫੀ ਜ਼ਿਆਦਾ ਸ਼ੌਕਿੰਗ ਚੀਜ਼ਾਂ ਹੈਗੀਆਂ level one ਤੋਂ ਲੈਵਲ ਟੂ ਹੋਣਾ। ਹੁਣ ਗੱਲ ਇਹ ਹੈ ਕਿ ਬਈ ਜਦ ਇਹ universities ਲੈਵਲ ਟੂ ਤੇ ਹੋ ਗਈ ਹੈ, that means funds the requirement ਥੋੜ੍ਹੀ ਜਿਹੀ ਵੱਧ ਜਾਂਦੀ ਹੈ ਉਸ ਕੇਸ ਵਿੱਚ। ਅ, ਤੁਹਾਨੂੰ ਇਹ ਪਤਾ ਹੈ ਕਿ ਬਈ Australia right now doesn't want many students, ਇੱਕ ਲੱਖ ਤੀਹ ਹਜ਼ਾਰ ਸਟੂਡੈਂਟਸ ਹੀ ਉਹਨਾਂ ਨੂੰ ਚਾਹੀਦਾ ਇਸ ਸਾਲ ਵਿੱਚ। ਸੋ July intake being most you know ਕਹਿੰਦੇ ਆ ਕਿ ਬਈ ਸਭ ਤੋਂ ਵੱਡੀ ਇਨਟੇਕ ਹੈਗੀ ਹੈ, ਇਹਦੇ ਵਿੱਚ ਉਹਨਾਂ ਨੇ ਸਟ੍ਰਿਕਟਲੀ ਕਿਹਾ ਹੈ ਕਿ ਆਪਾਂ ਫਾਈਨੈਂਸ਼ੀਅਲਸ ਵੈਰੀਫਾਈ ਕਰਾਂਗੇ ਐਂਡ ਜਿਹੜੇ ਬੱਚੇ ਦਾ ਪ੍ਰੋਫਾਈਲ ਹੈ ਉਹ ਵੀ ਅਸੀਂ ਚੈੱਕ ਕਰ ਸਕਦੇ ਹਾਂ। So we are just picking up very good files, six band overall, six point five for masters, ਜਿਹੜੇ ਫਾਈਨੈਂਸ਼ੀਅਲ ਸਟਰੋਂਗ ਹੈਗੇ ਆ, ਤੀਹ ਤੋਂ ਬੱਤੀ ਲੱਖ ਸ਼ੋਅ ਕਰ ਸਕਦਾ ਹੈ ਆਪਣੇ ਤੇ ਆਪਣੇ ਰਿਸ਼ਤੇਦਾਰਾਂ ਦਾ ਮਿਲਾ ਕੇ, that is where we see ਕਿ ਆਪਾਂ G T E ਕਢਾ ਸਕਦੇ ਹਾਂ ਬੱਚੇ ਦੀ। ਅਦਰਵਾਈਜ਼ ਕੋਈ ਬੱਚੇ ਦੀ ਫਾਈਲ ਨੂੰ ਲਟਕਾ ਲਟਕਾਣਾ ਜਾਂ ਫਾਈਲ ਪਏ ਰਹਿਣਾ, it is not our aim, because ਜੇ ਫਾਈਲ ਮਹੀਨਾ ਡੇਢ ਪਈ ਰਹੀ ਤਾਂ ਆਬਵੀਅਸਲੀ ਬੱਚੇ ਦੀ ਪਲੱਸ ਟੂ ਦਾ ਜਿਹੜੀ ਮਤਲਬ ਜੁਲਾਈ ਇਨਟੇਕ ਹੈ ਉਹ ਖਰਾਬ ਹੋ ਜਾਣੀ ਹੈ। So we are just picking up very clean cases ਜਿਹਦੇ ਵਿੱਚ ਫਾਈਨੈਂਸ਼ੀਅਲ ਸਟਰੋਂਗ ਹੋਣੇ ਚਾਹੀਦੇ ਆ। ਜੇ ਹੈਗੇ ਆ ਤਾਂ obviously we can help you out. So this is where we see July intake is going.
ਜੀ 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 ਠੀਕ ਹੈ, ਬਿਲਕੁਲ। ਤੇ ਇੱਥੇ ਦੇਖੋ, ਜੋ ਮੈਂ ਗੱਲ ਕੀਤੀ ਕਿ ਸਟੂਡੈਂਟ ਅਗਰ ਅਪਲਾਈ ਕਰਨ ਜਾ ਰਿਹਾ, ਕਿਉਂਕਿ australia ਦਾ ਅਸੀਂ ਸਾਰੇ ਜਾਣਦੇ ਹਾਂ, ਇੱਕ ਵਾਰ refusal ਲੱਗ ਜੇ ਤਾਂ ਦੁਬਾਰਾ ਅਪਲਾਈ ਜੋ ਹੈ ਸਟੂਡੈਂਟ ਨਹੀਂ ਕਰ ਸਕਦਾ। ਸੋ ਕਿਹੜੀ ਮੇਜਰ ਗਲਤੀਆਂ ਤੁਸੀਂ ਦੇਖਦੇ ਹੋ ਕਿ ਸਟੂਡੈਂਟ ਆਪਣੀ ਪ੍ਰੋਸੈਸ ਦੇ ਵਿੱਚ ਕਰ ਜਾਂਦਾ ਹੈ, ਇੱਥੇ ਤੁਸੀਂ ਗਾਈਡ ਕਰੋ ਉਹਨਾਂ ਨੂੰ ਤਾਂ ਕਿ ਜਿਹੜੇ ਜੁਲਾਈ ਇਨਟੇਕ ਲਈ ਹੁਣ ਅਪਲਾਈ ਕਰ ਰਹੇ ਨੇ, ਉਹ ਇਹ ਗਲਤੀਆਂ ਨਾ ਕਰਨ?
ਸੋ ਮੈਮ, ਸਭ ਤੋਂ ਪਹਿਲਾਂ ਪਹਿਲੀ ਗੱਲ ਇਹ ਹੈਗੀ ਹੈ, ਜਦ ਬੱਚਾ ਕੋਈ ਲੈਂਡ ਆਪਣੀ ਦਿਖਾਉਂਦਾ ਹੈ, ਉਹਦੇ ਵਿੱਚ ਜਿਹੜੀ ਜਿੰਨੀ ਵੀ ਫਰਦਾ ਸਾਨੂੰ ਦਿਖਾਈ ਜਾਂਦੀ ਹੈ, ਦਿਖਾਈ ਉਨੀ ਐਕਚੁਅਲੀ ਬੈਲੈਂਸ ਆਊਟ ਨਹੀਂ ਹੁੰਦੀ, because ਜੇ ਕਿਸੇ ਦੀ ਦਸ ਏਕੜ ਜ਼ਮੀਨ ਹੈਗੀ ਹੈ, ਉਹਦੇ ਕੋਲ ਫਰਦਾ ਜਾਂ ਇਨਕਮ ਸਰਟੀਫਿਕੇਟ ਘੱਟ ਹੋਣੇ, ਫਿਰ G T ਵਿੱਚ ਆਬਜੈਕਸ਼ਨ ਆ ਜਾਂਦਾ ਕਿ ਬਈ ਤੁਹਾਡੇ ਕੋਲ ਜਿੰਨੀ ਜ਼ਮੀਨ ਹੈਗੀ ਹੈ, ਉਹਦੇ ਅਕੋਰਡਿੰਗ ਤੁਹਾਡੇ ਕੋਲ ਮਤਲਬ ਇਨਕਮ ਸਰਟੀਫਿਕੇਟ ਨਹੀਂ ਹੈਗੇ। ਉਹਨੂੰ ਐਕਸਪਲੇਨ ਕਰਨ ਲਈ ਆਬਵੀਅਸਲੀ ਜਿਹੜੀ ਚੀਜ਼ ਪ੍ਰੋਡਿਊਸ ਨਹੀਂ ਹੋ ਸਕਦੀ ਕਲਾਇੰਟ ਵੱਲੋਂ, ਉਹ ਅਸੀਂ ਪ੍ਰੋਡਿਊਸ ਕਰਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ ਕਿਸੇ ਹੱਦ ਤੱਕ।
ਜੀ
So that is where you know Australia is very strict. So ਜਦ ਵੀ ਤੁਹਾਡਾ documents ਮੈਚ ਹੋ ਰਹੇ ਹੈ, ਜੋ ਤੁਸੀਂ ਕਹਿ ਰਹੇ ਹੋ, ਤੁਹਾਡੀ ਇਨਕਮ ਮੈਚ ਹੋ ਰਹੀ ਹੈ, ਤੁਸੀਂ ਇਨਕਮ ਆਪਣੀ ਵਾਈਟ ਵਿੱਚ ਲੈ ਰਹੇ ਹੋ, that is where we see that file ਉੱਥੇ ਜਾ ਅੱਗੇ ਨਿਕਲ ਸਕਦੀ ਹੈ। ਜੋ ਚੀਜ਼ਾਂ ਤੁਸੀਂ ਦਸ ਏਕੜ ਜ਼ਮੀਨ ਵਿੱਚ ਪੰਜ ਏਕੜ ਦੇ ਆਪਣਾ ਇਨਕਮ ਸਰਟੀਫਿਕੇਟ ਦਿਖਾਏ ਹੋਏ ਹੈ, that is where I see ਕਿ ਬਈ ਤੁਹਾਡੀ ਫਾਈਲ ਅੱਗੇ ਨਹੀਂ ਜਾ ਸਕਦੀ।
ਜੀ
ਸੋ I think ਇਹ ਸਾਰੀ ਚੀਜ਼ਾਂ ਸਾਡੇ ਕੋ ਸਾਡੇ ਕੋਲ ਆਉਣ ਤੋਂ ਪਹਿਲਾਂ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ, ਤੁਹਾਡੇ ਫਾਈਨੈਂਸ਼ੀਅਲਸ ਹਮੇਸ਼ਾ ਸਟਰੋਂਗ ਹੋਣੇ ਚਾਹੀਦੇ ਹੈ, ਰੀਜ਼ਨ ਹੋਣਾ ਚਾਹੀਦਾ ਕਿ ਤੁਹਾਡੇ ਕੋਲ ਇਹ ਪੈਸਾ ਕਿੱਥੋਂ ਆਇਆ। ਜੇ ਇਸ ਚੀਜ਼ ਨੂੰ ਤੁਸੀਂ ਮਤਲਬ ਕਿਸੇ ਸਾਨੂੰ ਕਿਆ ਕਿਸੇ ਨੂੰ ਵੀ ਦਿਖਾ ਸਕਦੇ ਹੋ with a good G T ਜੋ ਤੁਹਾਡੀ ਕਢਾ ਸਕਦਾ ਹੈ, I think Australia student visa, then it's very easy to crack.
ਜੀ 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 ਠੀਕ ਹੈ, ਬਿਲਕੁਲ। ਜਦ ਤੁਸੀਂ ਸਹੀ ਪ੍ਰੋਸੈਸ ਨਾਲ ਚੱਲਦੇ ਹੋ, ਪੂਰੀ ਇਨਫੋਰਮੇਸ਼ਨ ਤੁਹਾਡੇ ਕੋਲ ਹੁੰਦੀ ਹੈ ਔਰ ਤੁਸੀਂ ਰਾਈਟ ਵੇ ਦੇ ਨਾਲ ਅਪਲਾਈ ਕਰਦੇ ਹੋ, ਤਾਂ ਕਿਸੇ ਲਈ ਵੀ ਮੁਸ਼ਕਿਲ ਨਹੀਂ ਹੈ australia ਦਾ ਸਟੱਡੀ visa ਲੈਣਾ। ਸੋ ਇੱਥੇ ਨਾਲ ਹੀ ਜ਼ਰੂਰਤ ਹੁੰਦੀ ਹੈ ਇੱਕ ਮਾਹਿਰ ਕੰਸਲਟੈਂਟ ਦੀ ਸਲਾਹ ਲੈਣਾ। ਤਾਂ ਸਟੂਡੈਂਟ ਜਿਹੜੇ ਜਾਣਨਾ ਚਾਹੁੰਦੇ ਨੇ ਹੋਰ ਆਪਣੇ ਪ੍ਰੋਸੈਸ ਬਾਰੇ, ਅਪਲਾਈ ਕਰਨ ਨੂੰ ਲੈ ਕੇ, ਜੁਲਾਈ ਇਨਟੇਕ ਅਪਲਾਈ ਕਰਨਾ ਹੈ, ਚੀਜ਼ਾਂ ਕਿਤੇ ਥੋੜੀ ਬਹੁਤ ਕਨਫਿਊਜ਼ਨ ਹੈ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਚੋਪੜਾ ਕੰਸਲਟੈਂਸੀ ਦਾ, ਇਸ ਉੱਪਰ ਕਾਲ ਕਰਕੇ ਤੁਸੀਂ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਤਾਂ ਕਿ ਬਿਨਾਂ ਗਲਤੀ ਕੀਤਿਆਂ ਤੁਸੀਂ ਅਪਲਾਈ ਕਰੋ australia study visa. ਅਸੀਂ ਸਾਰੇ ਜਾਣਦੇ ਹਾਂ, ਇੱਕ ਵਾਰ refusal ਹੋ ਜਾਏ ਤਾਂ ਦੁਬਾਰਾ ਅਪਲਾਈ ਨਹੀਂ ਕੀਤਾ ਜਾ ਸਕਦਾ, ਬੜੇ ਧਿਆਨ ਦੇ ਨਾਲ ਫਾਈਲਿੰਗ ਦੇ ਉੱਪਰ ਕੰਮ ਕਰਨਾ ਪੈਂਦਾ ਹੈ। ਸੋ ਤੁਸੀਂ ਜ਼ਰੂਰ ਚੋਪੜਾ ਕੰਸਲਟੈਂਸੀ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਆਪਣੇ ਡਾਕੂਮੈਂਟ ਜ਼ਰੂਰ ਲੈ ਕੇ ਆਣਾ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ, ਸਹੀ ਚੀਜ਼ਾਂ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ਉਦੈ ਜੀ, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਸਟੂਡੈਂਟਸ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
ਸਤਿ ਸ਼੍ਰੀ ਅਕਾਲ।